ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੁਕਰਮ ਅਟੈਚ ਕਰਦੇ ਹਾਂ ਕੱਪੜੇ ਦੇ ਉੱਪਰ ਮੂਰੀ ਬਣਾਉਣ ਦੇ ਲਈ। ਦੇਖੋ ਆਪਾਂ ਕੱਪੜਾ ਕਿੱਦਾਂ ਲੈਨੇ ਆ। ਕਈ ਕਹਿੰਦੇ ਹੁੰਦੇ ਸਾਡੀ ਸਲਵਾਰ 'ਚ ਬਲ ਪੈਂਦਾ, ਇਹਨੂੰ ਇਦਾਂ ਟੇਢੇ ਲੋਟ ਨਾ ਲਿਆ ਕਰੋ। ਜੇ ਤੁਹਾਡੇ ਕੋਲ ਕੱਪੜਾ ਹੁੰਦਾ, ਦੇਖੋ ਜਿਵੇਂ ਕੰਨੀ ਵਾਲੀ ਸਾਈਡ ਆ ਨਾ, ਤਾਂ ਤੁਸੀਂ ਇਹ ਇਦਾਂ ਇਹ ਲੈ ਲਿਆ ਕਰੋ ਇਹ ਵਾਲੀ ਸਾਈਡ, ਤੇ ਇਹਦੇ ਨਾਲ ਵੀ ਬਲ ਪੈਣ ਦੇ ਬਹੁਤ ਚਾਂਸ ਘੱਟ ਹੁੰਦੇ ਆ। ਠੀਕ ਹੈ ਜੀ। ਹੁਣ ਦੇਖੋ ਆਪਾਂ ਬੁਕਰਮ ਲੈ ਲਈ ਆ ਇੱਕ ਆਪਣੀ ਮੂਰੀ ਦੇ ਹਿਸਾਬ ਦੇ ਨਾਲ, ਤੇ ਇਹਨੂੰ ਜਿਹੜਾ ਪ੍ਰੈਸ ਵਾਲੀ ਸਾਈਡ ਆ ਉਹਨੂੰ ਆਪਾਂ ਇੱਧਰ ਐਵੇਂ ਰੱਖ ਲਾਂਗੇ। ਇੱਧਰਲੀ ਸਾਈਡ ਆਪਾਂ ਥੋੜਾ ਜਿਹਾ ਕੱਪੜਾ ਰੱਖਾਂਗੇ ਇਹਨੂੰ ਉੱਪਰ ਫੋਲਡ ਕਰਨ ਦੇ ਲਈ। ਠੀਕ ਹੈ, ਇਦਾਂ ਹੀ ਆਪਾਂ ਦੂਸਰਾ ਰੱਖ ਲਾਂਗੇ, ਦੂਸਰੀ ਬੁਕਰਮ ਤਾਂ ਰੱਖ ਲਾਂਗੇ ਆਪਾਂ। ਠੀਕ ਹੈ, ਇਹਨਾਂ ਦੋਨਾਂ ਨੂੰ ਇੱਕੋ ਜਿਹਾ ਕਰਕੇ ਰੱਖ ਕੇ ਇਦਾਂ ਥੋੜਾ ਗੈਪ ਪਾ ਲਾਂਗੇ ਆਪਾਂ ਥੋੜਾ ਜਿਹਾ, ਤੇ ਇਹਨੂੰ ਆਪਾਂ ਉੱਪਰ ਲਾ ਪ੍ਰੈਸ ਲਾ ਦਾਂਗੇ ਇਹਨਾਂ ਇਹਨਾਂ ਦੇ ਉੱਪਰ। ਪ੍ਰੈਸ ਲਾਉਣ ਦੇ ਨਾਲ ਇਹ ਬਿਲਕੁਲ ਨਾਲ ਲੱਗ ਜਾਣਗੇ ਤੇ ਹਿੱਲਣਗੇ ਨਹੀਂ ਇਹ। ਸਫਾਈ ਵੀ ਪ੍ਰੈਸ ਲਾਉਣ ਦੇ ਨਾਲ ਨਾ ਸਫਾਈ ਵੀ ਬਹੁਤ ਆਉਂਦੀ ਹੈ। ਪ੍ਰੈਸ ਤਾਂ ਲਾ ਹੀ ਲਿਆ ਕਰੋ ਤੁਸੀਂ ਜਦੋਂ ਵੀ ਮੂਰੀਆਂ ਤੇ ਬੁਕਰਮ ਲਾਉਂਦੇ ਹੋ। ਠੀਕ ਹੈ ਜੀ। ਇਦਾਂ ਪ੍ਰੈਸ ਲਗਾਉਣ ਤੋਂ ਬਾਅਦ ਧਿਆਨ ਰੱਖਣਾ, ਜੇ ਆਪਣੇ ਕੋਲ ਕੱਪੜਾ ਹੈਗਾ ਤਾਂ ਆਪਾਂ ਕੰਨੀ ਵਾਲੀ ਸਾਈਡ ਹੀ ਲਵਾਂਗੇ। ਠੀਕ ਹੈ, ਚੰਗੀ ਤਰ੍ਹਾਂ ਪ੍ਰੈਸ ਲਾਉਣ ਤੋਂ ਬਾਅਦ ਜਦੋਂ ਜਮਾ ਬਿਲਕੁਲ ਨਾਲ ਜੁੜ ਜਾਣ ਨਾ, ਇਹਨਾਂ ਤੇ ਇਧਰਲੀ ਸਾਈਡ ਕੱਟ ਦਾਂਗੇ। ਇੱਥੋਂ ਕੱਟ ਦਾਂਗੇ ਆਪਾਂ। ਠੀਕ ਹੈ, ਥੋੜਾ ਥੋੜਾ ਨਾਲ ਫੋਲਡ ਕਰਨ ਵਾਸਤੇ ਛੱਡ ਲਾਂਗੇ ਉੱਪਰ ਜਿਹੜਾ ਕੱਪੜਾ ਫੋਲਡ ਕਰਨਾ ਆਪਾਂ। ਠੀਕ ਹੈ ਜੀ, ਇੱਥੋਂ ਸੈਂਟਰ ਚੋਂ ਕੱਟ ਲਾਂਗੇ। ਇੰਨਾ ਇੰਨਾ ਕੱਪੜਾ ਜਿਹੜਾ ਆਪਾਂ ਜਦੋਂ ਮੂਰੀ ਦੇ ਨਾਲ ਅਟੈਚ ਕਰਾਂਗੇ ਸਲਵਾਰ ਦੇ ਉੱਪਰ, ਉਹ ਵਾਲਾ। ਇਹਨੂੰ ਆ ਦੇਖੋ ਇੱਕ ਦਿਖਾਉਣੀ ਹੈ ਮੈਂ ਤੁਹਾਨੂੰ। ਇਹਨੂੰ ਚੰਗੀ ਤਰ੍ਹਾਂ ਤਿਆਰ ਕਰਨ ਤੋਂ ਬਾਅਦ ਵੇਸਟ ਸੀਗਾ ਜਿਹੜਾ ਆਪਾਂ ਉਹ ਕੱਟ ਲਿਆ, ਤੇ ਇਹਨੂੰ ਨਾ ਆਪਾਂ ਇਹ ਵਾਲਾ ਜਿਹੜਾ ਕੱਪੜਾ ਇਹਨੂੰ ਐਂ ਫੋਲਡ ਕਰ ਲਾਂਗੇ ਆਪਾਂ। ਫੋਲਡ ਕਰਕੇ ਇਹਦੇ ਉੱਪਰ ਆਪਾਂ ਇੱਕ ਕੱਚੀ ਸਿਲਾਈ ਲਾ ਲਾਂਗੇ। ਠੀਕ ਹੈ ਜੀ। ਜੇ ਮੇਰੀ ਵੀਡੀਓ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ ਜੀ।